ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਬਹੁਤ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਬੀਤੀ ਰਾਤ ਪੂਰੇ ਪੰਜਾਬ ਭਰ ਦੇ ਵਿੱਚ ਬੰਦੀ ਛੋੜ ਦਿਵਸ ਨੂੰ ਲੈ ਕੇ ਦੀਵਾਲੀ ਮਨਾਈ ਜਾਂਦੀ ਹੈ। ਦੀਵਾਲੀ ਨੂੰ ਬਹੁਤ ਵੱਡੇ ਪੱਧਰ ਤੇ ਪੰਜਾਬ ਭਰ ਦੇ ਵਿੱਚ ਰਾਤ ਨੂੰ ਜਿਹੜਾ ਆਤਿਸ਼ਬਾਜ਼ੀ ਕੀਤੀ ਜਾਂਦੀ ਹੈ, ਪਟਾਕੇ ਚਲਾਏ ਜਾਂਦੇ ਨੇ, ਪਰ ਉਸ ਦੇ ਨਾਲ ਪ੍ਰਦੂਸ਼ਣ ਦਾ ਲੈਵਲ ਬਹੁਤ ਜ਼ਿਆਦਾ ਹਵਾ ਦੇ ਵਿੱਚ ਵੱਧ ਚੁੱਕਿਆ। ਹਵਾ ਇਸ ਵਕਤ ਪੰਜਾਬ ਦੀ ਜ਼ਹਿਰੀਲੀ ਹੋ ਚੁੱਕੀ ਹੈ, ਜਿੱਥੇ ਪਹਿਲਾਂ ਦਿੱਲੀ ਦੀ ਹਵਾ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਸੀ ਕਿ ਏਅਰ ਕੁਆਲਿਟੀ ਇੰਡੈਕਸ ਲਗਾਤਾਰ ਵੱਧ ਰਿਹਾ ਤੇ ਬੀਤੀ ਰਾਤ ਪੰਜਾਬ ਦੀ ਹਵਾ ਇੰਨੀ ਕੁ ਜ਼ਹਿਰੀਲੀ ਹੋਈ ਜਿਸ ਦੇ ਵਿੱਚ ਆਮ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਹੋਈ। ਰਾਤ ਦੀ ਕੀਤੀ ਹੋਈ ਆਤਿਸ਼ਬਾਜ਼ੀ ਦੇ ਨਾਲ ਬਹੁਤ ਵੱਡੇ ਪੱਧਰ ਤੇ ਪ੍ਰਦੂਸ਼ਣ ਵੱਧ ਗਿਆ। ਰਾਤ ਤਕਰੀਬਨ 10 ਵਜੇ 1175 ਦੇ ਉੱਪਰ ਕਪੂਰਥਲੇ ਜ਼ਿਲ੍ਹੇ ਦਾ ਏਅਰ ਕੁਆਲਿਟੀ ਇੰਡੈਕਸ ਪਹੁੰਚ ਗਿਆ ਤੇ ਜਲੰਧਰ ਦਾ ਏਅਰ ਕੁਆਲਿਟੀ ਇੰਡੈਕਸ ਵੀ ਰਾਤ ਜਿਹੜਾ 1000 ਤੋਂ ਪਾਰ ਆ ਜਿਹੜਾ ਦਰਜ ਕੀਤਾ ਗਿਆ। ਪਰ ਤੜਕਸਾਰ ਸਵੇਰ ਹੁੰਦੇ ਹੀ ਜਿਹੜਾ 9:30 ਵਜੇ ਵੀ ਖਬਰ ਆਈ ਹੈ ਕਿ ਹਾਲਾਤ ਸੁਧਰਨ ਲੱਗ ਚੁੱਕੇ ਨੇ। ਤਕਰੀਬਨ 285 ਦੇ ਕਰੀਬ ਜਿਹੜਾ ਕਪੂਰਥਲੇ ਦਾ ਏਅਰ ਕੁਆਲਿਟੀ ਇੰਡੈਕਸ ਦਰਜ ਕੀਤਾ ਗਿਆ। ਪਰ ਤੁਹਾਨੂੰ ਇੱਕ ਵਾਰੀ ਉਹ ਚਾਰਟ ਵੀ ਦੱਸ ਦਿੰਦੇ ਹਾਂ ਕਿ ਏਅਰ ਕੁਆਲਿਟੀ ਇੰਡੈਕਸ ਦੇ ਵਿੱਚ ਕਿਸ ਤਰੀਕੇ ਮਾਪਿਆ ਜਾਂਦਾ, ਜਿਸ ਦੇ ਵਿੱਚ 0 ਤੋਂ 50 ਤੱਕ ਹਵਾ ਦੀ ਜਿਹੜੀ ਗੁਣਵੱਤਾ ਏਅਰ ਕੁਆਲਿਟੀ ਇੰਡੈਕਸ ਹੋਵੇ ਜਿਹੜੇ ਉਸ ਨੂੰ ਚੰਗਾ ਮੰਨਿਆ ਜਾਂਦਾ, 51 ਤੋਂ 100 ਤੱਕ ਲੈ ਕੇ ਉਸ ਨੂੰ ਸੰਤੁਸ਼ਟੀਜਨਕ, 101 ਤੋਂ ਲੈ ਕੇ 200 ਤੱਕ ਦਰਮਿਆਨਾ, 201 ਤੋਂ ਲੈ ਕੇ 300 ਤੱਕ ਮਾੜਾ ਤੇ 301 ਤੋਂ 400 ਤੱਕ ਬਹੁਤ ਮਾੜਾ ਤੇ 401 ਤੋਂ ਲੈ ਕੇ 500 ਤੱਕ ਬਹੁਤ ਜ਼ਿਆਦਾ ਗੰਭੀਰ ਗੁਣਵੱਤਾ ਦੇ ਵਿੱਚ ਹਵਾ ਦੀ ਕੁਆਲਿਟੀ ਨੂੰ ਗੰਭੀਰ ਦੇ ਵਿੱਚ ਗਿਣਿਆ ਜਾਂਦਾ। ਪਰ ਤੁਸੀਂ ਦੇਖੋ ਕਿ 500 ਨੂੰ ਗੰਭੀਰ ਦੇ ਵਿੱਚ ਗਿਣਿਆ ਜਾਂਦਾ ਤੇ ਬੀਤੀ ਰਾਤ ਕਪੂਰਥਲੇ ਵਿੱਚ ਏਅਰ ਕੁਆਲਿਟੀ ਇੰਡੈਕਸ ਆ ਜਿਹੜਾ 1175 ਦੇ ਉੱਪਰ ਪਹੁੰਚ ਜਾਂਦਾ, ਜਲੰਧਰ ਦੇ ਵਿੱਚ ਵੀ 1000 ਤੋਂ ਪਾਰ ਹੋ ਜਾਂਦਾ। ਇਹਨਾਂ ਸ਼ਹਿਰਾਂ ਦੇ ਵਿੱਚ ਸਭ ਤੋਂ ਵੱਧ ਜਿਹੜਾ ਰਾਤ ਪੰਜਾਬ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ ਦਰਜ ਕੀਤਾ ਗਿਆ। ਹਾਲਾਂਕਿ ਇਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਵੀ ਜਿਹੜਾ ਏਅਰ ਕੁਆਲਿਟੀ ਇੰਡੈਕਸ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਸੀ, ਕਈ ਸ਼ਹਿਰਾਂ ਦੇ ਵਿੱਚ 400, 300, 400 ਤੋਂ ਪਾਰ ਤੱਕ ਵੀ ਜਾ ਰਿਹਾ ਸੀ। ਪਰ ਤੜਕਸਾਰ ਸਵੇਰ ਹੁੰਦੇ ਹੀ ਪੰਜਾਬ ਦੇ ਵਿੱਚ ਹਾਲਾਤ ਨੇ ਜਿਹੜੇ ਸੁਧਰਨ ਲੱਗ ਚੁੱਕੇ ਨੇ, ਕਿਉਂਕਿ ਬੀਤੀ ਰਾਤ ਇੰਨੇ ਵੱਡੇ ਪੱਧਰ ਤੇ ਆਤਿਸ਼ਬਾਜ਼ੀ ਹੋ ਗਈ ਸੀ, ਪਟਾਕੇ ਚਲਾਏ ਗਏ, ਬਹੁਤ ਸਾਰੇ ਹੋਰ ਪਟਾਕੇ ਚਲਾਉਣ ਦੇ ਨਾਲ ਇੰਨੇ ਵੱਡੇ ਪੱਧਰ ਤੇ ਪ੍ਰਦੂਸ਼ਣ ਵਧਿਆ ਕਿ ਤੁਸੀਂ ਦੇਖੋ ਕਿ ਰਾਤ 10 ਵਜੇ 1175 ਦੇ ਉੱਪਰ ਕਪੂਰਥਲਾ ਦਾ ਏਅਰ ਕੁਆਲਿਟੀ ਇੰਡੈਕਸ ਪਹੁੰਚਿਆ। 500 ਦੇ ਉੱਪਰ ਬਹੁਤ ਗੰਭੀਰ ਦੇ ਵਿੱਚ ਗਿਣਿਆ ਜਾਂਦਾ, ਯਾਨੀ ਕਿ ਜਿਸ ਦੇ ਵਿੱਚ ਰਹਿਣਾ ਮੁਸ਼ਕਲ ਹੋ ਜਾਂਦਾ ਤੇ ਤੁਸੀਂ ਦੇਖੋ ਕਿ 500 ਤੇ ਡਬਲ ਨਾਲੋਂ ਵੀ ਜ਼ਿਆਦਾ 1175 ਦੇ ਉੱਪਰ ਰਾਤ ਕਪੂਰਥਲੇ ਦਾ ਏਅਰ ਕੁਆਲਿਟੀ ਇੰਡੈਕਸ ਪਹੁੰਚ ਗਿਆ ਸੀ ਤੇ ਜਲੰਧਰ ਵੀ ਜਿਹੜਾ 1000 ਤੋਂ ਪਾਰ ਹੋ ਚੁੱਕਿਆ ਸੀ। ਤੇ ਦਰਅਸਲ ਪੰਜਾਬ ਦੇ ਵਿੱਚ 2 ਦਿਨ ਵੱਡੇ ਪੱਧਰ ਤੇ ਦੀਵਾਲੀ ਮਨਾਈ ਜਾਂਦੀ ਆ। ਪਹਿਲਾਂ ਲੋਕ ਦੁਬਿਧਾ ਦੇ ਵਿੱਚ ਰਹਿੰਦੇ ਨੇ ਕਿ 2 ਦਿਨ ਦੀਵਾਲੀ ਆ, ਕੀ 20 ਤਰੀਕ ਦੀ ਦੀਵਾਲੀ ਆ, ਕੀ 21 ਤਰੀਕ ਦੀ ਦੀਵਾਲੀ ਆ। ਹਾਲਾਂਕਿ 20 ਤਰੀਕ ਦੀ ਬਹੁਤ ਸਾਰੇ ਲੋਕਾਂ ਨੇ ਦੀਵਾਲੀ ਮਨਾਈ, ਉਸ ਦਿਨ ਵੱਡੇ ਪੱਧਰ ਤੇ ਆਤਿਸ਼ਬਾਜ਼ੀ ਕੀਤੀ ਜਾਂਦੀ ਆ, ਪਟਾਕੇ ਚਲਾਏ ਜਾਂਦੇ ਨੇ ਤੇ ਉਸ ਤੋਂ ਬਾਅਦ ਫਿਰ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ giani raghbir singh ਉਹਨਾਂ ਨੇ ਕਿਹਾ ਸੀ ਕਿ 21 ਤਰੀਕ ਦਾ ਬੰਦੀ ਛੋੜ ਦਿਵਸ ਆ ਤੇ ਉਸੇ ਦਿਨ 21 ਤਰੀਕ ਨੂੰ ਦੀਵਾਲੀ ਮਨਾਈ ਜਾਵੇ। ਬਹੁਤ ਸਾਰੀਆਂ ਸਿੱਖ ਸੰਗਤਾਂ ਨੇ 21 ਤਰੀਕ ਦੀ ਬੀਤੀ ਰਾਤ ਦੀਵਾਲੀ ਮਨਾਈ, ਆਤਿਸ਼ਬਾਜ਼ੀ ਚਲਾਈ, ਪਟਾਕੇ ਚਲਾਏ। ਹਾਲਾਂਕਿ giani raghbir singh ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਉਹਨਾਂ ਨੇ ਅਪੀਲ ਕੀਤੀ ਸੀ ਕਿ ਪਟਾਕੇ ਨਾ ਚਲਾਏ ਜਾਣ, ਇਸ ਦੀ ਬਜਾਏ ਜਿਹੜੇ ਘਿਓ ਦੇ ਦੀਵੇ ਬਾਲ ਕੇ ਦੀਪਮਾਲਾ ਕੀਤੀ ਜਾਵੇ, ਜਿਸ ਦੇ ਨਾਲ ਹਵਾ ਸ਼ੁੱਧ ਹੋਵੇ ਤੇ ਨਾਲ ਦੀ ਨਾਲ ਘੱਟੋ ਘੱਟ ਇੱਕ ਵਿਅਕਤੀ ਰੁੱਖ ਲਾਵੇ, ਜਿਸ ਦੇ ਨਾਲ ਹਵਾ ਦਾ ਜਿਹੜਾ ਪ੍ਰਦੂਸ਼ਣ ਆ ਉਹ ਘਟਾਇਆ ਜਾ ਸਕੇ, ਵਾਤਾਵਰਨ ਸ਼ੁੱਧ ਕੀਤਾ ਜਾ ਸਕੇ। ਪਰ ਵੱਡੇ ਪੱਧਰ ਤੇ ਬੀਤੀ ਰਾਤ ਪੰਜਾਬ ਦੇ ਵਿੱਚ ਆਤਿਸ਼ਬਾਜ਼ੀ, ਬੰਦੀ ਛੋੜ ਦਿਵਸ ਨੂੰ ਲੈ ਕੇ ਪਟਾਕੇ ਚਲਾਏ ਜਾਂਦੇ ਨੇ, ਦੀਵਾਲੀ ਨੂੰ ਲੈ ਕੇ ਆਤਿਸ਼ਬਾਜ਼ੀ ਕੀਤੀ ਜਾਂਦੀ ਆ। ਰਾਤ ਦੇ ਕੁਝ ਘੰਟਿਆਂ ਦੀ ਆਤਿਸ਼ਬਾਜ਼ੀ ਨੇ, ਦੀਵਾਲੀ ਦੇ ਪਟਾਕਿਆਂ ਨੇ ਕਪੂਰਥਲਾ ਦਾ ਏਅਰ ਕੁਆਲਿਟੀ ਇੰਡੈਕਸ 1175 ਤੇ ਰਾਤ 10 ਵਜੇ ਪਹੁੰਚਾਇਆ। ਜਲੰਧਰ ਦਾ ਏਅਰ ਕੁਆਲਿਟੀ ਇੰਡੈਕਸ ਰਾਤ 10 ਵਜੇ 1000 ਤੋਂ ਪਾਰ ਕੀਤਾ। ਹਾਲਾਂਕਿ ਤੜਕਸਾਰ ਸਵੇਰ ਹੁੰਦੇ ਹੀ ਹਾਲਾਤ ਸੁਧਰਨ ਲੱਗ ਗਏ ਨੇ। ਤਕਰੀਬਨ 300 ਦੇ ਕਰੀਬ ਜਿਹੜਾ ਇਹਨਾਂ ਦੋਨਾਂ ਸ਼ਹਿਰਾਂ ਦਾ ਏਅਰ ਕੁਆਲਿਟੀ ਇੰਡੈਕਸ ਆਉਣ ਲੱਗ ਚੁੱਕਿਆ ਹੈ।